ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੱਲੋਂ ਮੇਰੀ ਵਿਸ਼ੇਸ਼ ਡਿਊਟੀ ਲਗਾਈ ਹੈ ਕਿ ਜਿਹੜਾ ਸਾਡਾ ਇੱਥੋਂ ਦਾ ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ, ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਨ ਵਾਸਤੇ, ਜਿਨ੍ਹਾਂ ਨੇ ਨੰਗਲ ਸ਼ਹਿਰ ਨੂੰ ਬਚਾਉਣ ਵਾਸਤੇ, ਪੰਜਾਬ ਦੇ ਪਾਣੀ ਦੀ ਲੜਾਈ ਲੜਨ ਵਾਸਤੇ ਬਹੁਤ ਹੀ ਵਿਸ਼ੇਸ਼ ਰੋਲ ਅਦਾ ਕੀਤਾ ਹੈ। ਔਰ ਰੂਟੀਨ ਦੇ ਵਿੱਚ ਤੁਸੀਂ ਸਵੇਰ ਤੋਂ ਸ਼ਾਮ ਤੱਕ, ਜਦੋਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਦਾ ਸੀ, ਤਾਂ ਤੁਸੀਂ ਸਾਡੀ ਜਿਹੜੀ ਛੋਟੀ ਜਿਹੀ 30 ਬਾਈ 30 ਦਾ ਏਰੀਆ ਸੀ, ਉਹਦੇ ਵਿੱਚ ਤੁਸੀਂ ਆ ਕੇ ਕਵਰ ਕਰਦੇ ਸੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਅੱਜ ਦਾ ਜਿਹੜਾ ਇੱਥੇ ਬੈਠਣਾ ਸੀ, ਉਹ ਤੁਹਾਡਾ ਵਿਸ਼ੇਸ਼ ਤੌਰ ਪਰ ਧੰਨਵਾਦ ਕਰਨ ਦੀ ਹੀ ਗੱਲ ਸੀ। ਸਵਾਲ ਤਾਂ ਬਹੁਤ ਨੇ, ਗੱਲਾਂ ਵੀ ਬਹੁਤ ਨੇ, ਪਰ ਜਿਹੜੀ ਲੇਟੈਸਟ ਗੱਲ ਹੈ ਮੈਂ ਕਰਦਾ। ਇੱਕ ਬੜੀ ਨਿਊਜ਼ ਆ ਰਹੀ ਹੈ CISF ਦੀ। ਮਾਨ ਸਾਹਿਬ ਵੱਲੋਂ ਕੱਲ੍ਹ ਪ੍ਰੈਸ ਕਾਨਫਰੰਸ ਵਿੱਚ ਵੀ ਦੱਸ ਦਿੱਤਾ ਗਿਆ ਸੀ ਕਿ CISF ਦਾ ਨੰਗਲ ਦੇ ਵਿੱਚ ਕੋਈ ਕੰਮ ਨਹੀਂ। ਪੰਜਾਬ ਸਰਕਾਰ ਕਦੇ ਵੀ ਉਹਨੂੰ ਐਕਸੈਪਟ ਨਹੀਂ ਕਰੇਗੀ। CISF ਦਾ ਸਾਰੀਆਂ ਪਾਰਟੀਆਂ ਵਿਰੋਧ ਕਰ ਰਹੀਆਂ ਨੇ। ਈਵਨ ਜਿਹੜੇ ਇੱਥੋਂ ਦੇ ਨੰਗਲ ਦੇ ਵਿੱਚ BBMB ਦੇ ਵਿੱਚ EMPLOYEE, ਚਾਹੇ ਉਹ ਹਿਮਾਚਲ, ਹਰਿਆਣਾ, ਪੰਜਾਬ ਦੇ ਨੇ, ਉਹ ਵੀ ਇਸ ਚੀਜ਼ ਦੀ ਤਕਲੀਫ ਮਹਿਸੂਸ ਕਰਦੇ ਨੇ। ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ ਕਿ ਨੰਗਲ ਦੇ ਵਿੱਚ ਕਿੰਨਾ ਪੈਨਿਕ ਕ੍ਰੀਏਟ ਹੋਇਆ। ਉਸ ਪੈਨਿਕ ਨੂੰ ਡਾਊਨ ਕਰਨ ਵਾਸਤੇ, ਲੋਕਾਂ ਦੀਆਂ ਚਿੰਤਾ ਦੂਰ ਕਰਨ ਵਾਸਤੇ ਅੱਜ ਮੈਂ ਤੁਹਾਡੇ ਮਾਧਿਅਮ ਤੋਂ ਦੱਸ ਦੇਣਾ ਚਾਹੁੰਦਾ ਕਿ ਸੈਂਟਰ ਸਰਕਾਰ ਇੱਕ ਅਥਾਰਟੀ ਹੈ। ਡੈਮਾਂ ਦੇ ਉੱਪਰ ਅਥਾਰਟੀ ਅਗਰ ਕੋਈ ਚੀਜ਼ ਪਾਸ ਕਰਦੀ ਹੈ, ਜਿਹੜੇ ਡੈਮ ਇੱਕ ਸਟੇਟ ਤੋਂ ਵੱਧ ਸਟੇਟਾਂ ਦੇ ਕੰਟਰੋਲ 'ਚ ਹੋਣ, ਇੱਕ ਤੋਂ ਵੱਧ ਸਟੇਟਾਂ ਦਾ ਰੋਲ ਹੋਏ, ਤਾਂ ਜਦੋਂ ਤੱਕ ਉੱਥੋਂ ਦੇ ਸਾਰੇ ਹੀ ਸਟੇਟਾਂ ਦੀ ਕਮੇਟੀ ਪਾਸ ਨਹੀਂ ਕਰਦੀ, ਉਦੋਂ ਤੱਕ ਉਸ ਅਥਾਰਟੀ ਦੀ ਕੋਈ ਵੈਲਿਊ ਨਹੀਂ ਹੁੰਦੀ। CISF ਠੀਕ ਹੈ, ਉਹ ਜਿਹੜੇ ਪ੍ਰੋਟੋਕੋਲ ਦੇ ਮੁਤਾਬਕ ਕਿਸੇ ਮੁੱਖ ਮੰਤਰੀ ਦੇ, ਕਿਸੇ ਵੀ ਸਟੇਟ ਲੈਵਲ ਦੇ ਜਾਂ ਸੈਂਟਰ ਲੈਵਲ ਦੇ ਨੇਤਾਵਾਂ ਦੀ ਕੋਠੀਆਂ ਉਹਨਾਂ ਦੇ ਘਰਾਂ ਦੇ ਉੱਤੇ ਲੱਗੀਆਂ ਹੁੰਦੀਆਂ, ਉਹ ਗੱਲ ਅਲੱਗ ਹੈ। ਪਰ ਨੰਗਲ ਡੈਮ ਦਾ ਸਿਕਿਉਰਿਟੀ ਜਦੋਂ ਪੰਜਾਬ ਸਰਕਾਰ ਦੇਖ ਰਹੀ ਹੈ, ਤਾਂ ਇੱਥੇ CISF ਦਾ ਕੋਈ ਰੋਲ ਨਹੀਂ ਰਹਿੰਦਾ। 2021 ਦੇ ਵਿੱਚ ਜਦੋਂ ਸਰਕਾਰਾਂ ਦੂਜੀਆਂ ਸੀ, ਤਾਂ ਉਹਨਾਂ ਨੇ ਅਪਰੂਵ ਕਰ ਦਿੱਤਾ ਸੀ ਬੋਰਡ ਦੀ ਮੀਟਿੰਗ ਦੇ ਵਿੱਚ, ਪਰ 25 ਸਾਲ ਬਾਅਦ ਇਹ ਰੂਲ ਐਂਡ ਰੈਗੂਲੇਸ਼ਨ ਕਦੇ ਵੀ ਚੇਂਜ ਕੀਤੇ ਜਾ ਸਕਦੇ ਨੇ। ਸਾਡੀ ਸਰਕਾਰ ਸੰਵੇਦਨਸ਼ੀਲ ਹੈ, ਸਿੰਸੀਅਰ ਹੈ ਇਹਦੇ ਪਰ। ਸਾਡੇ ਮੁੱਖ ਮੰਤਰੀ ਜੀ ਬਹੁਤ ਸਿਆਣੇ ਨੇ, ਸਾਡੇ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਾਡੇ ਪੰਜਾਬ ਦੇ ਹਰ ਹੱਕ ਵਾਸਤੇ ਲੜ ਰਹੇ ਨੇ, ਸਾਡੀ ਜ਼ਮੀਨ ਦੇ ਹੱਕ ਵਾਸਤੇ ਲੜ ਰਹੇ ਨੇ, ਸਾਡੇ ਪਾਣੀਆਂ ਦੇ ਹੱਕ ਵਾਸਤੇ ਲੜ ਰਹੇ ਨੇ, ਉਹ ਕਦੇ ਵੀ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦੇਣਗੇ। ਸੈਂਟਰ ਸਰਕਾਰ ਦੀ ਜਿਹੜੀ ਕੋਝੀ ਚਾਲ ਹੈ ਕਿ ਨੰਗਲ ਡੈਮ ਦੇ ਉੱਤੇ ਇਹ ਜਿਹੜਾ ਸਾਡਾ ਟੁਕੜਾ ਹੈ ਨੰਗਲ ਡੈਮ ਦਾ, ਨੰਗਲ ਦੇ ਏਰੀਏ ਦਾ, ਇਹ ਤੇ ਆਪਣਾ ਕਬਜ਼ਾ ਕਰਕੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਪਰ ਸਾਡੀ ਜਿਹੜੀ ਸਰਕਾਰ ਹੈ, ਮਾਨ ਸਾਹਿਬ ਸਾਡੇ ਮੁੱਖ ਮੰਤਰੀ ਜੀ ਨੇ, ਉਹ ਇਹੋ ਜਿਹਾ ਨਹੀਂ ਹੋਣ ਦੇਣਗੇ। ਜਿਹੜੀ CISF ਹੈ, ਉਹਦਾ ਸਾਰਾ ਜਿਹੜਾ ਖਰਚਾ ਹੈ ਉਹ ਪੰਜਾਬ ਸਰਕਾਰ ਤੇ ਪਏਗਾ। ਜਦੋਂ ਸਾਡਾ ਡੈਮ ਬਣਿਆ ਸੀ, ਇਹਦਾ ਨੀਂਹ ਪੱਥਰ 1948 ਚ ਰੱਖਿਆ ਸੀ, 1963 ਦੇ ਵਿੱਚ ਇਹਦਾ ਉਦਘਾਟਨ ਹੋਇਆ ਸੀ। ਉਸ ਤੋਂ ਪਹਿਲੇ ਵੀ 1954 ਦੇ ਵਿੱਚ ਸਾਡਾ ਇਹ ਨੰਗਲ ਡੈਮ ਬਣਿਆ ਸੀ। 1954 ਤੋਂ ਹੁਣ ਤੱਕ ਜਦੋਂ ਤੱਕ ਕੁਝ ਵੀ ਨਹੀਂ ਹੋਇਆ, ਤਾਂ ਐਡੀ ਕਿਹੜੀ ਗੱਲਬਾਤ ਆ ਗਈ ਸੀ ਕਿ ਇੱਕਦਮ 24 ਘੰਟੇ ਦੇ ਵਿੱਚ ਐਡਾ ਬੜਾ ਫੈਸਲਾ ਲਿਆ ਗਿਆ? ਉਹ ਫੈਸਲਾ ਕੇਵਲ ਆਪਣੀ ਧੱਕਾਸ਼ਾਹੀ, ਆਪਣੀ ਨਾਦਰਸ਼ਾਹੀ ਫਰਮਾਨ, ਨਾਦਰਸ਼ਾਹੀ ਫਰਮਾਨ ਦੇ ਨਾਲ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ 'ਚ ਦਹਿਸ਼ਤ ਪੈਦਾ ਕਰਨਾ, ਨੰਗਲ ਦੇ ਲੋਕਾਂ ਨੂੰ ਪੈਨਿਕ ਕਰਨਾ, ਆਪਣੇ ਜਿਹੜੇ ਐਕਟ ਜਿਨ੍ਹਾਂ ਦੀ ਕੋਈ ਵੈਲਿਊ ਪਬਲਿਕ ਕੁਝ ਨਹੀਂ, 78, 79 ਔਰ 80 ਦਾ ਹਵਾਲਾ ਦੇ ਕੇ ਪੰਜਾਬ ਦੇ ਲੋਕਾਂ ਨੂੰ ਤੰਗ ਕਰਨਾ ਮਨਜ਼ੂਰ ਨਹੀਂ। ਰਹੀ ਗੱਲ ਇਹ, ਦੂਸਰੀ ਗੱਲ ਇੱਥੋਂ ਦੀ ਜਿਹੜੀ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨ ਪਹਿਲੇ ਇੱਕ BBMB ਦਾ ਮਾਮਲਾ ਕਾਫੀ ਚੱਲ ਰਿਹਾ ਸੀ ਪਬਲਿਕ ਪ੍ਰਮਿਸਿਸ ਐਕਟ ਕਰਕੇ। ਅੱਜ BBMB ਦੇ ਅਫਸਰ ਆਪਣੇ ਹੀ EMPLOYEES ਨੂੰ ਉਹਨਾਂ ਦੇ ਘਰੋਂ ਤੋਂ ਬੇਘਰ ਕਰਨ ਵਾਸਤੇ ਤੁਰੇ। ਅਸੀਂ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਭਾਖੜਾ ਡੈਮ ਨੂੰ ਚਲਾਉਣ ਵਾਸਤੇ, ਬਣਾਉਣ ਵਾਸਤੇ, ਵਸਾਉਣ ਵਾਸਤੇ ਪੁਰਜ਼ੋਰ ਮਿਹਨਤ ਕੀਤੀ। ਆਪਣੇ ਉਹਨਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਸਾਰੇ EMPLOYEES ਇੱਥੇ ਨੇ। ਅਸੀਂ ਉਹਨਾਂ EMPLOYEES ਦੇ ਨਾਲ ਹੈ। ਅਸੀਂ ਕਿਸੇ ਦਾ ਕੁਆਟਰ ਖਾਲੀ ਨਹੀਂ ਹੋਣ ਦੇਵਾਂਗੇ। ਜੇ ਇੰਨੀ ਜ਼ਿਆਦਾ ਹਮਦਰਦੀ BBMB ਨੂੰ ਹੈ, ਜਿਹੜੇ ਇਹਨਾਂ ਨੇ 500 ਕੁਆਟਰ ਢਾਇਆ, ਦੁਬਾਰਾ ਬਣਾ ਲੈਣ, ਲੋਕਾਂ ਨੂੰ ਵਸਾਉਣ। ਦਿਬੇਟਾ ਕਲੋਨੀ ਸ਼ਮਸ਼ਾਨ ਘਾਟ ਬਣਾਤਾ ਇਹਨਾਂ ਨੇ, ਹੱਡਾ ਰੋੜੀ ਬਣਾਈ ਹੋਈ, ਉਹ ਦਿਖਦੀ ਨਹੀਂ ਇਹਨਾਂ ਨੂੰ। ਸ਼ਹਿਰ ਉਜਾੜ ਕੇ ਰੱਖ ਦਿੱਤਾ। ਸਿਰਫ ਸ਼ਹਿਰ ਨੂੰ ਉਜਾੜਨ ਤੋਂ ਇਲਾਵਾ ਇਹਨਾਂ ਦਾ ਕੋਈ ਹੋਰ ਏਜੰਡਾ ਨਹੀਂ। ਭਾਖੜਾ ਡੈਮ ਤੇ ਜਾਣ ਤੇ ਲੋਕਾਂ ਨੂੰ ਬੈਨ ਕਰ ਦਿੱਤਾ। ਤੁਸੀਂ ਜਾਣਦੇ ਹੋ ਕਿ 20 ਸਾਲ ਪਹਿਲੇ ਲੋਕ ਭਾਖੜਾ ਡੈਮ ਦੇਖਣ ਜਾਂਦੇ ਸੀ, ਸਕੂਲਾਂ ਦੇ ਬੱਚੇ ਜਾਂਦੇ ਸੀ। ਜਿਹੜੇ ਸਿਵਲ ਇੰਜੀਨੀਅਰ ਨੇ ਉਹਨਾਂ ਵਾਸਤੇ ਇੱਕ ਜਿਹੜਾ ਮਾਡਰਨ ਟੈਂਪਲ ਭਾਖੜਾ ਡੈਮ ਹੈ, ਉਹ ਇੱਕ ਸਿੱਖਣ ਵਾਸਤੇ ਇਸ ਤੋਂ ਬੜੀ ਕੋਈ ਹੋਰ ਚੀਜ਼ ਨਹੀਂ ਹੋ ਸਕਦੀ। ਜਿਹਦੀਆਂ 7 ਗੈਲਰੀਆਂ, ਸਭ ਤੋਂ ਬੜੀ ਲਿਫਟ ਜਿਹ 'ਚ 50 ਲੋਕ ਜਾ ਸਕਦੇ ਨੇ, ਇਹੋ ਜਿਹੀ ਕੋਈ ਸਿਵਲ ਇੰਜੀਨੀਅਰਿੰਗ ਮਿਲਦੀ ਕਿਤੇ?
ਇਹ ਲੋਕਾਂ ਨੂੰ ਦੇਖਣ ਤੋਂ ਬੰਦ ਕੀਤੀ। ਕਿਉਂ? ਇਹ ਆਪਣਾ ਕਰਪਸ਼ਨ ਦਾ ਅੱਡਾ ਜਿਹੜਾ ਬਣਾਇਆ ਹੋਇਆ, ਤਾਂ ਜੋ ਲੋਕਾਂ ਦੇ ਵਿੱਚ ਪਤਾ ਨਾ ਲੱਗ ਜਾਏ ਵੀ ਪਹਿਲੇ ਕਿੰਨੇ ਕਰੋੜਾਂ ਦਾ ਮਾਲ ਚੋਰੀ ਕੀਤਾ, ਹੁਣ ਕਿੰਨੇ ਕਰੋੜਾਂ ਦਾ ਮਾਲ ਚੋਰੀ ਕਰਨਗੇ। BBMB ਸਿਰਫ ਤੇ ਸਿਰਫ ਕਰਪਸ਼ਨ ਦੇ ਅੱਡੇ ਤੋਂ ਇਲਾਵਾ ਕੁਝ ਨਹੀਂ ਹੈ। ਪੰਜਾਬ ਦਾ ਹੱਕ ਹੈ, ਪੰਜਾਬ ਦੇ ਲੋਕ ਆਪਣਾ ਹੱਕ ਲੈਣਾ ਜਾਣਦੇ ਨੇ ਔਰ BBMB ਦੇ ਅਫਸਰ ਆਪਣੀ ਗਲਤੀ ਬਾਜ ਆ ਜਾਣ। ਮੈਂ ਤੁਹਾਡੇ ਮਾਧਿਅਮ ਤੋਂ ਦੱਸ ਦਿੰਦਾ, ਕਿਸੇ ਵੀ EMPLOYEE ਦਾ ਮਕਾਨ ਅਗਰ ਉਹ EMPLOYEE ਆਪਣਾ ਦੱਸ ਦੇਣ ਸਾਨੂੰ, ਤਾਂ ਅਸੀਂ ਖਾਲੀ ਨਹੀਂ ਹੋਣ ਦੇਵਾਂਗੇ। ਕਾਰਨ ਕੀ ਹੈ? ਅੱਜ ਉਹਨਾਂ ਲੋਕਾਂ ਦੇ ਮਕਾਨ ਖਾਲੀ ਕਰਾਂਗੇ ਜਿਨ੍ਹਾਂ ਦੇ ਬੱਚੇ ਪਲੱਸ 2 ਚ ਪੜ੍ਹਦੇ, BA ਕਰਦੇ, ਕੋਈ ਕਾਲਜਾਂ 'ਚ ਪੜ੍ਹਦੇ, ਬੜੇ ਬੜੇ ਬੱਚੇ ਵਿਆਹਣ ਵਾਲੇ ਹੋਏ, ਉਹ ਕਿੱਥੇ ਜਾਣਗੇ?
ਡਾਕਟਰ ਸਾਹਿਬ, ਤੁਸੀਂ ਕਿਹੜੇ EMPLOYEES ਦੀ ਗੱਲ ਕਰ ਰਹੇ ਹੋ?
ਜਿਹੜੇ BBMB ਦੇ EMPLOYEES ਨੇ ਸਰ।
ਆਦੇਸ਼ ਆਏ ਉਹਨਾਂ ਦੀ ਕੁਆਟਰ ਖਾਲੀ ਕਰਨ ਦੇ?
ਬਿਲਕੁਲ ਆਏ ਸਰ, ਆਦੇਸ਼ ਆਏ।
ਜੇ ਆਦੇਸ਼ ਆਏ ਤਾਂ ਮਤਲਬ CISF ਆ ਰਹੀ ਹੈ।
ਨਹੀਂ, CISF ਉਦਾਂ ਵੈਸੇ ਹੀ, ਉਹ ਤਾਂ ਅੱਜ ਤੋਂ 2021 ਤੋਂ ਆ ਰਹੀ ਸਰ, ਹੁਣ ਤੱਕ ਨਹੀਂ ਆਈ ਉਹ। ਇੱਕ ਝੂਠੀ ਸਰ, ਇਹ ਕੁਝ ਨਹੀਂ ਹੈ। CISF Punjab ਤੋਂ ਬਗੈਰ ਕਿਵੇਂ ਆ ਜਾਏਗੀ? ਮਾਨ ਸਾਹਿਬ ਦੇ ਪੁੱਛੇ ਬਗੈਰ ਕਿਵੇਂ ਆ ਜਾਏਗੀ ਸਰ?
ਸਰ, ਕੁਆਟਰ ਕਿਉਂ ਖਾਲੀ ਨਹੀਂ ਫਿਰ?
ਕੁਆਟਰ ਖਾਲੀ ਉਹ ਤਾਂ ਪਹਿਲੇ ਵੀ ਕਰਵਾ ਰਹੇ, 21 ਤੋਂ ਕਰਵਾ ਰਹੇ ਸਰ, ਅਪਰੂਵ ਕਰਾਇਆ। ਉਸ ਸਮੇਂ ਕਾਂਗਰਸ ਦੀ ਸਰਕਾਰ ਸੀ, ਇਹਨਾਂ ਨੇ ਅਪਰੂਵ ਕੀਤਾ ਹੋਇਆ ਵੀ ਹਾਂਜੀ ਲਿਆਓ ਜੀ CISF, ਨਹੀਂ ਆਈ ਹੈ। CISF ਦੇ ਪੈਰਾਮੀਟਰ ਨੇ, ਉਹ ਕੋਈ ਵੈਸੇ ਬੱਚਿਆਂ ਦਾ ਖੇਲ ਥੋੜਾ ਵੀ ਗੁੱਲੀ ਡੰਡਾ ਖੇਲੋ ਆਖਿਰ ਤੇ।
ਚਰਚਾ ਤਾਂ ਇਹ ਹੈ ਕਿ ਜੇ ਇੰਨੇ ਦਿਨ ਲੰਬਾ ਐਜੀਟੇਸ਼ਨ ਚੱਲਿਆ ਹੈ, ਉਹਦੇ ਚੱਕਰ ਦੇ ਵਿੱਚ ਕੇਂਦਰ ਨੇ ਜਿਹੜੀ ਹੈ ਕਿ
ਵੱਖ ਵੱਖ ਵਿਰੋਧੀ ਆਗੂ ਦੇ ਬਿਆਨ ਵੀ ਆ ਰਹੇ।
ਚਰਚਾ ਤਾਂ ਸਰ ਹੁਣ ਚੱਲੀ, 20 ਦਿਨ ਤੇ ਚੱਲੀ। ਅਸੀਂ ਪਾਣੀ ਦਾ ਹੱਕ ਲੈਣਾ, ਨੰਗਲ ਦਾ ਹੱਕ ਲੈਣਾ, ਲੋਕਾਂ ਦੇ ਢਾਂਦੇ ਸੀ, ਉਹਦਾ ਕੋਈ ਲਿੰਕ ਨਹੀਂ ਹੈ। ਇਹ ਤਾਂ 2021 ਦੀ ਮੈਂ ਤੁਹਾਨੂੰ ਦਿੰਨਾ ਹੈ, ਪੇਪਰ ਦਿੰਨਾ ਤੁਹਾਨੂੰ ਉਸ ਚੀਜ਼ ਦੇ। 2021 ਦੇ ਵਿੱਚ ਕਾਂਗਰਸ ਪਾਰਟੀ ਨੇ ਅਪਰੂਵ ਕੀਤਾ ਸੀ, ਪਰ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ ਸਾਡੇ ਨਾਲ ਹੈ। ਤੁਸੀਂ ਪੁੱਛ ਲਿਓ, ਉਹਨਾਂ ਤੋਂ ਬਿਆਨ ਲੈ ਲਿਓ ਵੀ ਤੁਸੀਂ ਚਾਹੁੰਦੇ ਹੋ CISF?
Doctor ਸਾਹਿਬ, ਵੈਸੇ CISF ਕਿਉਂ ਨਾ ਹੋਵੇ? ਵੈਸੇ ਸੁਰੱਖਿਆ ਦੇ ਮਾਮਲੇ ਨੂੰ ਲੈ ਕੇ ਇਹ ਰਾਸ਼ਟਰੀ ਧਰੋਹਰ ਹੈ ਨੰਗਲ ਡੈਮ ਔਰ ਭਾਖੜਾ ਡੈਮ, ਅਗਰ ਆਵੇ ਤਾਂ ਕਿਉਂ, ਮਤਲਬ ਨਾ ਕਿਉਂ ਨਾ ਆਵੇ?
ਸਰ, CISF ਜਿਹੜੀ ਹੈ ਉਹਦੇ ਆਪਣੇ ਪੈਰਾਮੀਟਰ ਹੈ।
ਇਹਦੇ ਕਲੀਅਰ ਕਰੋ।
ਉਹਨੇ ਨੰਗਲ ਸ਼ਹਿਰ 'ਚ ਕਿਸੇ ਨੂੰ ਵੜਨ ਨਹੀਂ ਦੇਣਾ। 500 EMPLOYEES ਨਹੀਂ, 300 CISF ਦਾ ਜਵਾਨ।
ਆਲਰੇਡੀ ਪਹਿਲਾਂ NFL ਨੂੰ ਕਮਾਂਡ ਕਰ ਰਹੇ ਹੈ CISF ਵਾਲੇ।
ਹਾਂ।
ਐਸਾ ਕਿਉਂ ਸੋਚਦੇ ਵੀ ਉਹਨਾਂ ਨੇ ਨਹੀਂ ਵੜਨ ਦੇਣਾ?
ਸਰ, ਤੁਸੀਂ ਕਦੇ ਦੇਖਿਆ CISF ਦਾ ਨੰਗਲ ਦੇ ਵਿੱਚ ਜ਼ਰੂਰਤ ਹੈ ਕਿਤੇ?
ਨਹੀਂ, ਸੁਰੱਖਿਆ ਲਈ ਅਗਰ ਕੋਈ
ਸੁਰੱਖਿਆ ਸੁਰੱਖਿਆ ਪੰਜਾਬ ਸਰਕਾਰ 1953 ਤੋਂ ਹੁਣ ਤੱਕ ਸੁਰੱਖਿਆ ਕਰ ਰਹੀ ਹੈ। ਕਿਤੇ ਤੁਸੀਂ ਦੇਖੀ ਕਿਤੇ ਕੋਤਾਹੀ?
BBMB ਦੇ ਵਿੱਚ ਲਗਾਤਾਰ ਕਰਪਸ਼ਨ ਔਰ ਲਗਾਤਾਰ ਚੋਰੀਆਂ, ਲਗਾਤਾਰ ਜ਼ਮੀਨਾਂ ਤੇ ਕਬਜ਼ੇ, ਲਗਾਤਾਰ ਧੱਕਾ, ਐਨਕਰੋਚਮੈਂਟ ਹੋ ਰਹੀ ਹੈ। ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕਿੰਨਾ ਕੁ ਕੰਮ ਕਰ ਰਹੀ ਹੈ? ਠੀਕ ਹੈ, 3 ਸਾਲ ਹੋਏ ਆਮ ਆਦਮੀ ਪਾਰਟੀ ਨੂੰ ਆਏ ਨੂੰ, 50 ਸਾਲ ਦਾ ਸਿਸਟਮ ਹੈ, ਸੈੱਟ ਹੋਣ ਨੂੰ ਟਾਈਮ ਲੱਗੇਗਾ। ਪਰ ਤੁਸੀਂ ਇਹ ਦੱਸੋ ਵੀ ਅਗਰ ਕੋਈ ਵੱਡੀ ਏਜੰਸੀ ਆਂਦੀ ਹੈ ਸੁਰੱਖਿਆ ਨੂੰ ਲੈ ਕੇ, ਆਪਾਂ ਉਹਦਾ ਇਤਰਾਜ਼ ਕਾਰਨ ਕਿਆ ਹੈ, ਕਿਉਂ ਕਰਨਾ ਹੈ?
ਇਤਰਾਜ਼ ਅਸੀਂ ਇਸ ਕਰਕੇ ਨਹੀਂ ਕਰਕੇ ਸਿਕਿਉਰਿਟੀ ਦਾ, ਸਿਕਿਉਰਿਟੀ ਜਦੋਂ ਪੰਜਾਬ ਸਰਕਾਰ ਕਰ ਹੀ ਰਹੀ ਹੈ, ਉਹਨਾਂ ਨੇ ਸਿਕਿਉਰਿਟੀ ਤੋਂ ਇਲਾਵਾ ਉਹਨਾਂ ਦਾ ਕੀ ਕੰਮ ਹੈ? ਉਹ ਕੋਈ ਇੰਜੀਨੀਅਰ ਨੇ? ਉਹਨਾਂ ਨੇ ਕੋਈ ਮੋਟਰਾਂ ਟਰਬਾਈਨ ਚਲਾਣੀਆਂ? ਉਹਨਾਂ ਨੇ ਪਾਣੀ ਕੰਟਰੋਲ ਕਰਨਾ? ਪਾਣੀ ਕੰਟਰੋਲ ਤਾਂ ਇੰਜੀਨੀਅਰ ਕਰ ਰਹੇ ਨੇ, ਟਰਬਾਈਨ ਚੱਲ ਰਹੀਆਂ ਨੇ ਸਾਰੇ। ਜਿਹੜੇ ਚੀਜ਼ਾਂ ਦੀ ਹੁਣ EMPLOYEES ਦੀ ਜ਼ਰੂਰਤ ਹੈ, 3000 ਭਰਤੀ ਮਾਨ ਸਾਹਿਬ ਕਹਿ ਗਏ, ਅਸੀਂ ਉਹ 3000 EMPLOYEES ਕਰਨੇ। ਇਹ ਕੀ ਕਰਨੇ ਅਸੀਂ? CISF ਵਾਸਤੇ ਕਾਹਦਾ ਬੋਝ ਪਾਣਾ ਪੰਜਾਬ ਵਾਸਤੇ? 8 ਕਰੋੜ ਤੋਂ ਵੱਧ ਪੈਸੇ ਜਿਹੜੇ CISF ਨੂੰ ਦੇਣੇ ਆਪਾਂ, ਆਪਣਾ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਦੇਣਗੇ। ਮਾਨ ਸਾਹਿਬ ਆਪਣੇ ਮੂੰਹੋਂ ਕਹਿ ਗਏ, ਮੁੱਖ ਮੰਤਰੀ ਜੀ ਸਾਡੇ, ਬਜਾਏ ਅਸੀਂ ਉਹ ਜਿਨ੍ਹਾਂ ਦੀ ਜ਼ਰੂਰਤ ਨਹੀਂ ਹੈ ਉਹ ਭਰਤੀ ਕਰ ਲਈਏ, ਜਿਨ੍ਹਾਂ ਦੀ ਜ਼ਰੂਰਤ ਹੈ ਆਪਾਂ ਉਧਰ ਧਿਆਨ ਨਾ ਕਰੀਏ। ਹੁਣ ਸਾਡੀ ਸਰਕਾਰ ਨੂੰ ਪਤਾ ਲੱਗਿਆ ਕਾਰਨ ਕਿ ਅਸੀਂ ਕਿਉਂ ਨਹੀਂ ਭਰਤੀ ਹੁੰਦੇ ਸੀ। ਅੱਜ ਚਾਰ ਬੰਦੇ, ਜਿਵੇਂ ਪੰਚਾਇਤ ਦੇ ਵਿੱਚ ਤੁਸੀਂ ਮਤਾ ਪਾਉਂਦੇ ਹੋ, ਇਹ ਜਿਹੜੇ ਸਾਡੇ ਪੰਜਾਬ ਦੇ ਹੱਕਾਂ ਦੇ ਲੋਕ ਡਾਕਾ ਪਾਉਂਦੇ ਸੀ ਹਰਿਆਣਾ, ਰਾਜਸਥਾਨ ਔਰ ਹਿਮਾਚਲ, ਅੱਜ ਪੰਜਾਬ ਸਰਕਾਰ ਜਾਗ ਚੁੱਕੀ ਹੈ। ਪੰਜਾਬ ਸਰਕਾਰ ਆਪਣੀ ਵੀਟੋ ਪਾਵਰ ਦੇ ਨਾਲ ਕੰਮ ਕਰੇਗੀ, ਯਾਦ ਰੱਖ ਲਿਓ ਵੀ ਤੁਸੀਂ ਪਹਿਲੇ। ਪੰਜਾਬ ਸਰਕਾਰ ਆਪਣੀ ਜਿੱਦਣ ਵੀਟੋ ਪਾਵਰ ਕਰੇਗੀ ਜੋ, ਤਾਂ ਪੁਰਾਣੇ ਮਤੇ ਸਾਰੇ ਕੈਂਸਲ ਹੋ ਜਾਣਗੇ। 25 ਸਾਲ ਬਾਅਦ ਕੋਈ ਵੀ ਕਾਨੂੰਨ ਚੇਂਜ ਕੀਤਾ ਜਾ ਸਕਦਾ। ਸਾਡੀ ਜਿਹੜੀ ਵਿਧਾਨ ਸਭਾ ਦੇ ਵਿੱਚ ਪਾਸ ਹੋਏਗਾ, ਮੁੱਖ ਮੰਤਰੀ ਜੀ ਪਾਸ ਕਰਨਗੇ, ਸਾਡੇ ਹਰਜੋਤ ਬੈਂਸ ਜੀ ਨਾਲ ਰੂਟੀਨ 'ਚ ਗੱਲਬਾਤ ਹੁੰਦੀ ਰਹਿੰਦੀ ਹੈ। BBMB ਦੇ ਜਿਹੜਾ ਇਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ, ਉਹਨਾਂ ਦਾ ਨਾਮ ਵੀ ਬਦਲਿਆ ਜਾਏਗਾ। ਕਰ ਸਕਦੇ, ਪ੍ਰਾਵਧਾਨ ਹੈ, 25 ਸਾਲ ਬਾਅਦ ਉਹ ਕਰ ਸਕਦੇ ਹੈ।
BBMB ਦਾ ਨਾਮ ਬਦਲਿਆ ਜਾਏ?
ਬਿਲਕੁਲ, ਜਿਹੜੀ ਪੰਜਾਬ ਸਰਕਾਰ ਉਹ ਬਦਲ ਸਕਦੀ ਹੈ ਸਰ। ਇਹਦਾ ਨਾਮ ਮੋਦੀ ਪਤਾ ਕੀ ਕਰਨ ਲੱਗਿਆ ਸੀ CISF ਲੈ ਕੇ? ਜਿਵੇਂ BBMB ਹੈ ਨਾ, ਉਹ ਲੱਗਿਆ ਸੀ AAMB, Adani Ambani Management Board। ਤੁਸੀਂ ਅੰਬਾਨੀ ਅਡਾਨੀ ਮੈਨੇਜਮੈਂਟ ਬੋਰਡ ਬਣਨਾ ਚਾਹੁੰਦੇ ਹੋ? ਪੰਜਾਬ ਨੂੰ ਤੁਸੀਂ ਅਡਾਨੀ ਅੰਬਾਨੀ ਥੱਪ ਦੇਣਾ ਚਾਹੁੰਦੇ ਹੋ? ਅਸੀਂ ਨਹੀਂ ਦੇਣ ਦੇਵਾਂਗੇ, ਕਿਸੇ ਭਾਅ ਵੀ ਨਹੀਂ ਦੇਣ ਦੇਵਾਂਗੇ। ਉਹਨਾਂ ਨੇ ਸੌਦਾ ਕਰਿਆ ਹੋਇਆ, ਪਹਿਲੇ CISF control ਕਰੇਗੀ, ਫਿਰ ਅੰਬਾਨੀ ਤੇ ਅਡਾਨੀ ਬੋਲੀ ਲਾ ਦਿਓ, ਸਾਰਾ ਪ੍ਰਾਈਵੇਟ ਹੋ ਜਾਣਾ। ਕਿਵੇਂ ਹੋ ਜਾਊਗਾ ਪ੍ਰਾਈਵੇਟ ਜੀ? ਪ੍ਰਾਈਵੇਟ ਨਹੀਂ ਹੋਣ ਦੇਵਾਂਗੇ। ਸਾਡੇ ਪੰਜਾਬ ਦਾ ਹੱਕ ਹੈ, ਨਹੀਂ ਜਾਣ ਦੇਵਾਂਗੇ। ਸਾਡੇ ਭਾਵੇਂ ਕੁਝ ਵੀ ਕਰਨਾ ਫਿਰ ਤੁਹਾਡੇ ਮਾਧਿਅਮ ਨਾਲ ਦੱਸ ਲਵਾਂਗੇ। ਸਭ ਤੋਂ ਪਹਿਲਾਂ ਸਾਡੇ ਪਰ ਉਹ ਪਿੱਠ ਪਰ ਨਹੀਂ, ਸਾਡੀ ਛਾਤੀ ਪਰ ਗੋਲੀ ਚਲਾਣਗੇ ਸਰ ਜਦੋਂ ਇਹ ਜਾਣਗੇ। ਅਸੀਂ ਨਹੀਂ ਜਾਣ ਦੇਵਾਂਗੇ, ਕਿਸੇ ਭਾਅ ਵੀ ਨਹੀਂ ਜਾਣ ਦੇਵਾਂਗੇ। ਕੁਝ ਵੀ ਕਰਨਾ ਪਏ ਸਰ, ਜਿਹੜਾ ਵੀ ਕਾਨੂੰਨ ਲੱਗਦਾ ਹੈ, ਫਾਂਸੀ ਦਿੰਦੇ ਆ, ਜੇਲ੍ਹਾਂ 'ਚ ਤੰਗ ਕਰਦੇ ਆ, ਕੁਝ ਵੀ ਕਰ ਲੈਣ, ਐਨੀ ਹੋ CISF Nangal 'ਚ ਨਹੀਂ ਆਏਗੀ। EMPLOYEE ਤਾਂ ਆਣਗੇ, 3000 ਦੀ ਭਰਤੀ ਵੀ ਹੋਊਗੀ, ਟਾਈਮ ਲੱਗੂਗਾ, ਇੱਕ ਮਸੌਦਾ ਤਿਆਰ ਕਰਨਾ ਪੈਂਦਾ, ਸਾਡੀ ਵਿਧਾਨ ਸਭਾ 'ਚ ਵੀ ਹੋਏਗਾ, ਕੈਬਨਿਟ ਬੈਠੇਗੀ, ਕੀ ਕੀ ਕਰਨਾ, ਕਿਹੜੇ ਕਿਹੜੇ ਡੈਪੂਟੇਸ਼ਨ ਦੇ ਲੈ ਕੇ ਆਣੇ, ਕਦੋਂ ਲੈ ਕੇ ਆਣੇ, ਉਹ ਕਰਾਂਗੇ ਪੰਜਾਬ ਦੀ ਭਲਾਈ ਵਾਸਤੇ ਔਰ ਨੰਗਲ ਸ਼ਹਿਰ ਨੂੰ ਬਣਾਉਣ ਵਾਸਤੇ। ਔਰ ਕੁਝ ਲੋਕ ਫੇਸਬੁੱਕ ਹੀ ਹੈ, ਫੇਸਬੁੱਕ ਤੇ ਇੱਕ ਮੈਸੇਜ ਪਾਉਂਦੇ, ਥੱਲੇ ਲਾਈਕ ਟਕ ਟਕ ਚੱਲਦਾ, ਇਹਦੇ ਨਾਲ ਚੱਲੂਗੀ ਸਰਕਾਰ? ਇਹਦੇ ਨਾਲ ਪੰਜਾਬ ਚੱਲਦਾ? ਆ ਕੇ ਗੱਲ ਕਰੋ ਸਾਹਮਣੇ ਜਿਹਨੂੰ ਗੱਲ ਕਰਨੀ ਹੈ। ਆਪਾਂ ਪੰਜਾਬ ਨੂੰ ਬਚਾਉਣਾ ਸਰ। ਜੇ ਕਿਸੇ ਨੂੰ ਨੰਗਲ ਨਾਲ ਨਹੀਂ ਹਮਦਰਦੀ ਹੈ ਤਾਂ ਸਾਡੇ ਨਾਲ ਗੱਲ ਕਰੇ, ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਸਰ? ਗੁੰਮਰਾਹ ਕਰਨ ਦੀ ਕੋਈ ਜ਼ਰੂਰਤ ਨਹੀਂ। ਕੋਈ ਹੋਰ ਸਵਾਲ ਸਰ?
ਕੁਝ ਲੀਡਰਸ ਜਿਸ ਤਰ੍ਹਾਂ ਵੀਡੀਓ ਵਾਇਰਲ ਕਰ ਰਹੇ ਨੇ, ਕਦੀ ਤੁਹਾਡਾ ਸਿਨੇਮਾ ਹਾਲ ਨੂੰ ਲੈ ਕੇ ਜਾਂ ਕਦੀ CISF ਨੂੰ ਲੈ ਕੇ, ਤੁਸੀਂ ਉਹਦੇ ਥੱਲੇ ਕਮੈਂਟ ਵੀ ਕਰਿਆ ਵੀ 2021 ਦੇ ਵਿੱਚ ਕਾਂਗਰਸ ਪਾਰਟੀ ਨੇ ਇੱਕ ਪੱਤਰ ਦਿੱਤਾ ਸੀਗਾ, ਉਹਦੇ ਬਾਰੇ ਵੀ ਕਲੀਅਰ ਕਰੋ ਵੀ।
ਦੇਖੋ, ਜਿਹੜੀਆਂ ਪੁਰਾਣੀਆਂ ਗਲਤੀਆਂ ਕੀਤੀਆਂ ਕਿਸੇ ਨੇ, ਅਗਰ ਉਹ ਸੁਧਾਰ ਲੈਣ ਤਾਂ ਕੋਈ ਇਤਰਾਜ਼ ਨਹੀਂ ਸਰ। ਜੇ ਉਦੋਂ ਅਪਰੂਵ ਕਰਤਾ, ਨੋ ਪ੍ਰੋਬਲਮ, ਅੱਜ ਖੜ ਜਾਣ, ਅਸੀਂ welcome ਕਰਾਂਗੇ। ਆ ਸਤਨਾਮ ਹੋਰੀ ਯੂਨੀਅਨ ਬਕਾਇਦਾ ਬਣੀ ਆ, ਅਸੀਂ ਇਹਨਾਂ ਦੇ ਨਾਲ ਹੈ ਸਰ, ਨੰਗਲ ਦੇ ਲੋਕਾਂ ਦੇ ਨਾਲ ਹੈ, ਚਾਹੇ ਉਹ EMPLOYEE ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਬਸਿੰਦਾ ਇੱਥੋਂ ਦਾ, ਹਰ ਬੰਦੇ ਦੇ ਨਾਲ ਹੈ ਅਸੀਂ। ਜਿਹਨੂੰ ਵੀ ਕੋਈ ਤਕਲੀਫ ਹੁੰਦੀ ਹੈ, ਅਸੀਂ ਹਰ ਸਮੇਂ ਨਾਲ ਹੈ। ਸਾਡਾ ਕੋਈ ਦੁਸ਼ਮਣ ਨਹੀਂ ਹੈ, ਸਾਡੀ ਕਿਸੇ ਨਾਲ ਕੋਈ ਗੈਰਤਮੰਦ ਨਹੀਂ ਹੈ, ਸਾਰੇ ਲੋਕ ਸਾਡੇ ਨੇ, ਅਸੀਂ ਕਿਸੇ ਨਾਲ ਹਰ ਵਕਤ ਖੜਾਂਗੇ, ਜਦੋਂ ਮਰਜ਼ੀ 24 ਘੰਟੇ ਆਪਾਂ ਹਾਜ਼ਰ ਹੈ। ਔਰ ਸਾਡਾ ਹੋਰ ਕੋਈ ਕੰਮ ਨਹੀਂ ਹੈ, ਸ਼ਹਿਰ ਨੂੰ ਵਸਾਉਣਾ ਹੈ, ਸ਼ਹਿਰ ਨੂੰ ਮੁੜ ਬਣਾਉਣਾ ਹੈ। ਔਰ ਇਹ ਜਿਹੜੀਆਂ ਕੋਝੀਆਂ ਚਾਲਾਂ, ਜਿਹੜਾ ਮੈਂ ਤੁਹਾਨੂੰ ਅੱਜ ਲਫ਼ਜ਼ ਵਰਤਾ AAMB, ਇਹ ਮੈਸੇਜ ਲੋਕਾਂ ਨੂੰ ਜਾਣਾ ਚਾਹੀਦਾ। ਅਗਰ ਇਹ ਪਹਿਲਾ ਸਟੈਪ ਹੁੰਦਾ CISF ਭੇਜ ਕੇ ਸਾਡਾ ਇੱਥੇ ਕੰਟਰੋਲ ਕਰਨਾ, ਪਰ ਹੁਣ ਨਹੀਂ ਦੇਵਾਂਗੇ।
ਨੰਗਲ ਦੇ ਡਿਵੈਲਪਮੈਂਟ ਵਾਸਤੇ ਤੁਸੀਂ ਇੱਕ ਅੱਛਾ ਪ੍ਰਯਾਸ ਸ਼ੁਰੂ ਕੀਤਾ ਹੈ। ਨੰਗਲ ਦੀ ਡਿਵੈਲਪਮੈਂਟ ਵਾਸਤੇ ਨਗਰ ਕੌਂਸਲ ਨੰਗਲ ਕੋਲ ਬਹੁਤ ਅੱਛਾ ਫੰਡ ਹੈ ਔਰ ਸਾਡੇ ਕੋਲ ਇੱਥੇ ਸਾਧਨ ਹੈ। ਉਹਦੇ ਬਾਰੇ ਵੀ ਥੋੜਾ ਕਲੀਅਰ ਕਰੋ ਵੀ ਕੀ ਇਹਦੇ ਨਾਲ ਆਪਾਂ ਅਗਲੇ ਪ੍ਰੋਜੈਕਟ ਕੀ ਲੈ ਕੇ ਆ ਰਹੇ ਹਾਂ।
ਇੱਕ ਸਾਇੰਸ ਦਾ ਸਿਧਾਂਤ ਸੀ, ਕਿਰਲੇ ਦੀ ਪੂਛ ਕੱਟ ਦੋ, ਨਵੀਂ ਫੇਰ ਲੱਗ ਜਾਂਦੀ। ਇਹਨਾਂ ਦੇ ਜਿੰਨੇ ਮਰਜ਼ੀ ਅਸੀਂ ਗੱਲਾਂ ਕੱਟਦੇ ਆ, ਇਹ ਫਿਰ ਮੁੜ ਕੇ ਫੇਰ ਲੱਗ ਜਾਂਦੀ, ਮੁੜ ਕੇ ਨਵੀਂ ਫੇਰ ਪੂਛ ਲੱਗ ਜਾਂਦੀ। ਇਹਨਾਂ ਨੇ ਮਤੇ ਪਾਏ BBMB ਦਾ। ਇਹ ਕੌਣ ਹੁੰਦੇ ਮਤੇ ਪਾਉਣ ਵਾਲੇ? ਇਹ ਤਹਿਸੀਲਦਾਰ ਨੇ, ਇਹ SDM ਹੈ, who is? ਕੁਛ ਵੀ ਨਹੀਂ ਸਰ। ਇਹ ਕਿਆ ਚੀਜ਼ ਹੈ? ਇੱਥੇ ਜਿਹੜਾ ਲੋਕਲ ਬੋਡੀ ਦਾ ਮਿਨਿਸਟਰ ਇੱਥੇ ਆ ਲਿਆ, ਮੁੱਖ ਮੰਤਰੀ ਜੀ ਇੱਥੇ ਆ ਲਏ, ਸਾਰੇ ਮਿਨਿਸਟਰ ਸਾਡੀਆਂ ਦਰੀਆਂ ਬੈਠ ਕੇ ਸਾਰੇ ਅਨਾਉਂਸ ਕਰ ਗਏ। ਇਹ ਕੌਣ ਹੁੰਦੇ ਸਰ? ਇਹ ਤਾਂ ਆਪਣਾ ਟਾਈਮ ਪਾਸ ਕਰਨ। ਇਹ ਵੀ ਜਿਹੜਾ ਪੈਸਾ ਹੈ, ਫੰਡ ਹੈ, ਇਹ ਪੰਜਾਬ ਸਰਕਾਰ ਦਾ, ਇਹਨਾਂ ਦਾ ਆਪਣਾ ਕੁਝ ਨਹੀਂ ਹੈ। ਇਹ ਤਾਂ ਵਿੱਚੋਂ ਹਿੱਸਾ ਲੱਭਦੇ, ਵੰਡ ਕੇ ਠੀਕ ਹੈ, ਖਾਈਏ ਤੋਰੀ ਫੁਲਕਾ। ਪਰ ਹੁਣ ਨਹੀਂ, ਹੁਣ ਅਸੀਂ ਐਨ ਸਤਰਕ ਹੋ ਗਏ, ਮੈਂ ਤਕੜੇ ਹੋਵੇ। ਸਾਡੇ ਲੋਕ ਸਿੰਪਲ ਬੈਠੇ ਸਾਰੇ, ਸਾਡੇ 'ਚ ਕੋਈ ਪੋਲੀਟੀਸ਼ੀਅਨ ਨਹੀਂ, ਮੈਂ ਵੀ ਪੋਲੀਟੀਸ਼ੀਅਨ ਨਹੀਂ ਹੈ, ਪਰ ਅਸੀਂ ਆਪਣਾ ਸ਼ਹਿਰ ਤੇ ਆਪਣਾ ਪੰਜਾਬ ਵਸਾਉਣਾ ਹੈ। ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਸੇਜ ਦੇਵਾਂਗੇ, ਜਿੱਦਣ CISF ਦਾ ਇਹਨਾਂ ਨੇ ਚੱਕ ਲੈਣਾ ਸਟੈਪ, ਸਾਰਾ ਪੰਜਾਬ ਇੱਥੇ ਆ ਜਾਏਗਾ। ਦੁਆਬਾ, ਮਾਝਾ, ਮਾਲਵੇ ਦੇ ਜਿੰਨੇ ਵੀ ਕ੍ਰਾਂਤੀਕਾਰੀ ਲੋਕ ਨੇ, ਕਾਰਨ ਸਾਡੇ ਨੰਗਲ ਦੇ ਉੱਤੇ ਇਹਨਾਂ ਨੇ ਕਬਜ਼ਾ ਕਰਾ ਕੇ ਪੂਰੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ। ਪੰਜਾਬ ਇਦਾਂ ਦਾ ਸੌਖਾ ਨਹੀਂ ਹੈ, ਆਣੇ ਨਹੀਂ ਦੇਵਾਂਗੇ, ਪਹਿਲੀ ਤਾਂ ਗੱਲ।
ਜਿਹੜੀ 6 ਪਿੰਡਾਂ ਨੂੰ ਸੜਕ ਜੋੜਦੀ ਹੈ, ਉਹ ਹਜੇ ਤੱਕ ਕੰਪਲੀਟ ਨਹੀਂ, ਉਹਦੀ ਵਜ੍ਹਾ ਕੀ?
ਸਰ, ਉਹਦੇ ਪਿੱਛੇ ਹੁਣ ਮੈਂ ਤੁਸੀਂ ਗੱਲ ਪੁੱਛ ਲਈ ਹੈ, ਉੱਥੇ ਇੱਕ ਹਿਮਾਚਲ ਦਾ ਗੈਸਟ ਹਾਊਸ ਹੈ। ਗੈਸਟ ਹਾਊਸ ਵਾਲੇ ਸਾਡੇ ਪੰਜਾਬ ਦੀ ਸੜਕ 'ਚ ਆਉਂਦੇ ਆ, ਬੈਠਦੇ ਆ, ਮੌਜ ਕਰਦੇ ਚੱਲ ਜਾਂਦੇ। ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਕਿਹੜੀ ਸੜਕ 'ਚ ਆਉਂਦੇ? ਸਾਡੀ ਸੜਕ 'ਚ ਟੱਪਦੇ ਰਹੋ, ਸਾਨੂੰ ਨਾ ਆਪਣੇ ਰਸਤੇ ਟੱਪਣ ਦਿਓ। ਹੁਣ ਇਹ ਨਹੀਂ ਹੋਏਗਾ, ਆਪਾਂ ਟੋਆ ਪਾਵਾਂਗੇ, ਟੱਪਣ ਨਹੀਂ ਦੇਵਾਂਗੇ ਉਹਨੂੰ। ਸਾਡੀ ਸੜਕ ਬਣਾਵਾਂਗੇ, ਜਿਹਦੀ ਹਿੰਮਤ ਹੋਈ ਤਾਂ ਦੇਖ ਲਵਾਂਗੇ, ਸੜਕ ਬਣੂਗੀ ਸਰ।
ਇੱਕ ਅੱਡਾ ਮਾਰਕੀਟ ਨੂੰ ਲੈ ਕੇ ਬਿਆਨ ਜਾਰੀ ਕੀਤਾ।
ਨਹੀਂ, ਅੱਡਾ ਮਾਰਕੀਟ ਦੀ ਮੈਂ ਗੱਲ ਕਰ ਲਈ ਹੈ। ਅੱਡਾ ਮਾਰਕੀਟ ਦੇ ਪਿੱਛੇ ਇੱਕ ਪਾਰਕ ਬਣਿਆ ਹੋਇਆ, ਉਹੀ ਪੈਸੇ ਖਾਣ ਦਾ ਅੱਡਾ ਬਣਾਇਆ ਹੋਇਆ ਸੀ, ਖਾਲੀ ਪਿਆ। ਨਾ ਕਦੀ ਕੋਈ ਗੁੱਲੀ ਡੰਡਾ ਖੇਲਦਾ, ਨਾ ਕੋਈ ਬੈਟ ਬੱਲਾ ਖੇਲਦਾ, ਨਾ ਕੋਈ ਬੂਟਾ ਲੱਗਿਆ, ਕੁਝ ਵੀ ਨਹੀਂ ਸਰ, ਖੰਡਰ ਪਈ ਜ਼ਮੀਨ। ਜਿਹੜੇ ਜਿੰਨੇ ਵੀ ਉੱਥੇ ਖੋਖਾਧਾਰੀ ਨੇ ਵਿਚਾਰੇ, ਬਹੁਤ ਮਿਹਨਤੀ ਗਰੀਬ ਲੋਕ ਆਪਣਾ ਗੁਜ਼ਾਰਾ ਕਰਦੇ, ਉਹਨਾਂ ਨਾਲ ਰਿਕੁਐਸਟ ਕਰਕੇ 2-2 3-3 ਫੁੱਟ ਪਿੱਛੇ ਕਰਕੇ ਜਿਹੜਾ ਉੱਥੇ ਦਾ ਟ੍ਰੈਫਿਕ ਉਹਨੂੰ ਕੰਟਰੋਲ ਕਰਨ ਵਾਸਤੇ ਵੀ
ਖੋਖਿਆਂ ਦੀ ਗੱਲ ਕਰਦੇ ਹਾਂ, ਪੱਕੀਆਂ ਦੁਕਾਨਾਂ ਕਿਉਂ ਨਹੀਂ ਮਾਰਕੀਟ ਬਣਾ ਕੇ ਦਿੱਤੀ ਜਾ ਰਹੀ ਸਰਕਾਰ?
ਸਰ ਪੱਕੀ ਮੈਂ ਦੇਖੋ ਉਹਦੇ ਪਿੱਛੇ ਕਿਆ ਚੀਜ਼ ਉਹ ਸਿਨੇਮਾ ਹਾਲ ਖਾਲੀ
ਤੁਸੀਂ ਸਿਨੇਮਾ ਹਾਲ ਖਾਲੀ ਕਰਾ ਰਹੇ ਹੋ, ਤੁਸੀਂ ਉੱਥੇ ਇੱਕ ਪ੍ਰੋਜੈਕਟ ਲਿਆ ਰਹੇ ਹੋ, ਰੇਲਵੇ ਆਪਣਾ ਬੱਸ ਸਟੈਂਡ ਹੈ, ਇਹ ਖਾਲੀ ਕਰਾ ਰਹੇ ਹੋ। ਖੋਖਿਆਂ ਨੂੰ ਹਟਾਉਣਾ ਦਾ ਮਤਲਬ ਕੋਈ ਹੱਲ ਨਹੀਂ, ਆਪਾਂ ਪੱਕੀਆਂ ਦੁਕਾਨਾਂ ਕਿਉਂ ਨਹੀਂ ਗੱਲ ਕਰਦੇ ਆਪਾਂ?
ਹਟਾਣਾ ਨਹੀਂ ਹੈ, ਹਟਾਣਾ ਨਹੀਂ। ਇਹ ਪਿੱਛੇ ਦੇਖੋ, ਉਹ ਇੱਕ ਅਲੱਗ ਚੈਪਟਰ ਹੈ। ਉਸ ਚੈਪਟਰ ਨੂੰ ਇਹਦੇ ਵਿੱਚ ਆਪਾਂ ਕਨਫਿਊਜ਼ ਨਹੀਂ ਕਰਨਾ। ਉਹ ਇੱਕ ਬਹੁਤ ਜਿਹੜੀ ਅਸੀਂ ਸੰਵੇਦਨਸ਼ੀਲ ਗੱਲ ਕਰ ਰਹੇ ਹਾਂ, ਇਹ ਆਪਾਂ ਫਿਰ ਗੱਲ ਕਰ ਲਾਂਗੇ ਉਹਨਾਂ ਨਾਲ ਗੱਲਬਾਤ ਕਰਕੇ, ਜੋ ਸਾਡਾ ਪੰਜਾਬ ਦਾ ਲੋਕਲ ਬੋਡੀ ਦਾ ਕੋਈ ਮੈਸੇਜ ਹੋਏਗਾ, ਫੈਸਲਾ ਹੋਵੇਗਾ, ਕਰਾਂਗੇ।
ਸਰ, ਜਿਹੜੀ ਤੁਸੀਂ ਪਾਰਕ ਦੀ ਗੱਲ ਕਰ ਰਹੇ ਹੋ, ਉਹ ਦੇਸ਼ ਦੇ ਸਾਬਕਾ ਰਾਸ਼ਟਰਪਤੀ ਦੇ
ਮੈਂ ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਤੋਂ ਵਧੀਆ ਕੋਈ ਮਨੁੱਖ ਨਹੀਂ ਸੀ ਪੰਜਾਬ ਦੇ ਵਿੱਚ। ਪਰ ਜਦੋਂ ਬਣਿਆ ਸੀ, ਉਦੋਂ ਸਾਰਿਆਂ ਕੋਲ, ਸਾਡੇ ਕੋਲ ਸਾਈਕਲ ਸੀ, ਕਦੇ ਕਦੇ ਸਕੂਟਰ ਆ ਗਿਆ। ਹੁਣ ਤਾਂ ਸਾਰਿਆਂ ਕੋਲ ਲਗਜ਼ਰੀ ਕਾਰ ਹੈ ਸਰ। ਲਗਜ਼ਰੀ ਦੇ ਮੁਤਾਬਕ ਸੋਚਣਾ ਚਾਹੀਦਾ। ਅੱਜ ਲਗਜ਼ਰੀ ਦਾ ਸਿਸਟਮ ਹੈ, ਪਿੱਛੇ ਕਰਨ 'ਚ ਕੋਈ ਹਰਜ ਨਹੀਂ ਹੈ। ਉਹਨਾਂ ਨੂੰ ਪ੍ਰਣਾਮ ਕਰਦਾ ਮੈਂ, ਆਪਣੇ ਜਿਹੜੇ ਸਾਡੇ ਰਾਸ਼ਟਰਪਤੀ ਸੀ। ਸਾਡਾ ਅੱਜ ਵੀ ਉਹਨਾਂ ਦੇ ਨਾਮ ਹੋਊਗਾ, ਉਸ ਮਾਰਕੀਟ ਦਾ ਉਹਨਾਂ ਦੇ ਨਾਮ ਰੱਖ ਦੇਂਗੇ।
ਸਿਨੇਮਾ ਹਾਲ ਨੂੰ ਲੈ ਕੇ ਅਗਲੀ ਜਿਹੜੀ ਰਣਨੀਤੀ?
ਅਗਲੀ ਰਣਨੀਤੀ ਇਹ ਹੈ, ਸਿਨੇਮਾ ਹਾਲ ਦੀ ਮਿੱਟੀ ਪਹਿਲੀ ਤਰੀਕ ਨੂੰ ਚੱਕ ਦੇਵਾਂਗੇ, ਜਿਹੜੇ ਟੋਭੇ ਖਾਲੀ ਉਹਨੂੰ ਪੂਰ ਦੇਵਾਂਗੇ, ਕਬੱਡੀ ਦੇ ਮੈਚ ਕਰਾਵਾਂਗੇ। ਅਗਲੀ ਵਾਰ ਦਾ ਦੁਸ਼ਹਿਰਾ ਇੱਥੇ ਮਨਾਵਾਂਗੇ। ਬੈਂਸ ਸਾਹਿਬ ਉਦਣ ਆਉਣਗੇ, ਬੈਂਸ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਹੀ ਆਪਾਂ ਖਾਲੀ ਕਰਾਂਗੇ, ਕਿਉਂ ਉਹ ਸਾਡੇ ਸਿਰਮੌਰ ਨੇਤਾ ਨੇ। ਇਸ ਕਰਕੇ ਆਪਾਂ ਉਹਨਾਂ ਦੇ ਮੁਤਾਬਕ ਜੋ ਵੀ ਕਾਰਵਾਈ ਹੋਗੀ ਆਪਾਂ ਕਰਾਂਗੇ। ਸਾਡੀ ਸਰਕਾਰ ਦੇ ਵਿੱਚ ਅਸੀਂ ਪੋਜ਼ਿਟਿਵ ਵਰਕ ਕਰਨ ਵਾਲੇ ਲੋਕ ਹੈ। ਜਿਹਨੂੰ ਕੋਈ ਸਾਡੇ ਕਹਿਣ ਪਰ ਕੋਈ ਇਤਰਾਜ਼ ਹੁੰਦਾ, ਬਜਾਏ ਫੇਸਬੁੱਕ ਤੇ ਹੋਰ ਗੱਲ ਪਾਉਣ ਦੇ, ਮੇਰਾ ਸਾਹਮਣੇ ਹੈਗਾ ਪ੍ਰੋਗਰਾਮ, ਮੇਰੇ ਨਾਲ ਆ ਕੇ ਬੈਠ ਕੇ ਗੱਲ ਕਰ ਲੈ, ਨਾਲੇ ਚਾਹ ਪਿਲਾਵਾਂਗੇ, ਨਾਲੇ ਗੱਲ ਕਰਾਂਗੇ ਸਰ।
ਸਾਹਿਬ, ਤੁਸੀਂ ਔਰ ਪੂਰਾ ਪੰਜਾਬ, ਪੰਜਾਬ ਦੀ ਮਿਨਿਸਟਰੀ ਇੱਥੇ ਤੱਕ ਪਹੁੰਚੀ ਹੈ, ਪਰ ਜੇ ਤੁਹਾਡੇ ਸਾਹਮਣੇ ਗੱਲ ਕਰਾਂ, ਜਿੱਥੇ ਫੜੀਆਂ ਲੱਗਦੀਆਂ ਸੀਗੀਆਂ, ਮੰਡੀ ਲੱਗੀ ਹੋਈ, ਸੜਕ ਦਾ ਬਹੁਤ ਬੁਰਾ ਹਾਲ ਹੈ।
ਦਾ ਨਿਕੰਮਾ ਡਿਪਾਰਟਮੈਂਟ ਮੈਨੂੰ ਨਹੀਂ ਲੱਗਦਾ ਪੂਰੇ ਹਿੰਦੁਸਤਾਨ 'ਚ ਕਿਤੇ।
ਪੰਜਾਬ ਸਰਕਾਰ ਦੇ ਅੰਦਰ ਹੀ।
ਮੇਰੀ ਗੱਲ ਤਾਂ ਸੁਣੋ ਸਰ, ਉਹਨਾਂ ਕੋਲ ਕੁਝ ਵੀ ਨਹੀਂ ਸਰ। ਉਹਨਾਂ ਨੇ ਆਹ ਜਿਹੜਾ ਇੱਕ ਉੱਥੇ ਬਣਿਆ ਨਾ ਖੰਡਰ ਜਿਹੀ ਬਿਲਡਿੰਗ, ਦੋ ਤਿੰਨ ਵਾਰ ਕਿਹਾ ਵੀ ਕੱਢ ਕੇ ਤੁਸੀਂ ਇੱਥੇ ਬਣਾ ਦਿਓ, ਉਹ ਨਹੀਂ ਬਣਾਉਂਦੇ। ਪਰ ਹੁਣ ਅਸੀਂ ਕਰਾਂਗੇ ਸਰ, ਉਹ ਤੁਹਾਡੇ ਆਉਣ ਵਾਲੇ।
ਚੀਫ ਵਾਲਾ ਰੋਡ ਵੀ ਨਾ ਇੱਥੇ ਲਾਈਟਾਂ ਜਗਦੀਆਂ ਜੀ।
ਸਰ, ਤੁਸੀਂ ਮੇਰੀ ਪਲੀਜ਼ ਗੱਲ, ਤੁਸੀਂ ਸਰ ਬੜੇ ਸਿਆਣੇ, ਤੁਸੀਂ ਵਧੀਆ, ਦੇਖੋ, ਤੁਸੀਂ ਵਧੀਆ ਪੱਤਰਕਾਰ ਹੋ। ਇਹ ਗੱਲ ਆ ਜਿਹੜੀ ਮੈਂ ਹੁਣ ਨੈਸ਼ਨਲ, ਸੁਣੋ, ਮੇਰੀ ਗੱਲ ਸੁਣੋ ਤੁਸੀਂ ਸਰ, ਮੇਰੇ ਨਾਲ ਆ ਜਿਹੜਾ ਚੈਨਲ, ਇਹ ਲੋਕਾਂ ਨੂੰ ਅਲੱਗ ਜਾਣਨ, ਇਹ ਤੁਸੀਂ ਮੈਨੂੰ ਹੁਣ ਅਲੱਗ ਕਰ ਲਓ ਪਲੀਜ਼। ਮੈਂ ਜਰਾ ਇਹਨਾਂ ਦੀ ਗੱਲ ਦਾ ਪੂਰਾ ਢੁਕਵਾਂ ਜਵਾਬ ਦੇਵਾਂ। ਕਾਰਨ ਕਿਆ ਹੈਗਾ, ਇਹ ਖਬਰ ਦੇ ਵਿੱਚ ਦੂਜੀ ਖਬਰ ਨੂੰ ਕਨਫਿਊਜ਼ ਕਰਨਾ ਚਾਹੁੰਦੇ ਤਾਂ ਜੋ ਲੋਕਾਂ 'ਚ ਅਸਲੀ ਗੱਲ ਨਾ ਜਾ ਸਕੇ। ਮੈਂ ਅਸਲੀ ਗੱਲ ਪਹੁੰਚਾਉਣਾ ਚਾਹੁੰਦਾ। ਆਹ ਜਿਹੜੀ ਚੀਫ ਦੀ ਲਾਈਟ ਹੈ ਤੇ ਮੈਂ ਸਵੇਰ ਨੂੰ ਠੀਕ ਕਰਾਂਦਾ, ਇਹ ਕਿਹੜੀ ਗੱਲਬਾਤ ਹੈ ਸਰ? ਇਹਦੇ ਵਿੱਚ ਤੁਸੀਂ ਬਾਕੀ ਗੱਲਾਂ ਨੂੰ ਕਨਫਿਊਜ਼ ਨਾ ਕਰੋ ਲੋਕਾਂ ਦੀ ਨਾ, ਕਮਾਲ ਕਰਦੇ ਹੋ ਯਾਰ ਤੁਸੀਂ। You are the journalist. ਮੈਂ ਗੱਲ ਕਰ ਰਿਹਾ CISF ਦੀ, ਮੈਂ ਚੀਫ ਦੀ ਲਾਈਟਾਂ ਵਾਸਤੇ ਨਹੀਂ ਬੈਠਾ।
ਆਪਾਂ ਗੱਲ ਕਰਨੀ ਹੈ।
ਤੁਸੀਂ ਕਰੋ ਸਰ। ਹਾਂ।
CISF ਦੇ ਲੈ ਕੇ ਤੁਸੀਂ ਕਿਹਾ ਵੀ ਅਗਰ ਉਹ ਆਏਗੀ ਤਾਂ ਆਪਾਂ ਅਗਰ ਆਏਗੀ ਤਾਂ ਆਪਾਂ ਉਹਦਾ ਵਿਰੋਧ ਕਰਾਂਗੇ।
ਆਏਗੀ ਨਹੀਂ ਸਰ। ਨਹੀਂ, ਆਪਾਂ ਤਾਂ ਹੁਣ ਤੋਂ ਹੀ ਕਰਤਾ। ਹਜੇ ਤਾਂ ਉਹਦਾ, ਹਜੇ ਤਾਂ ਬੀਜ ਵੀ ਨਹੀਂ ਹੋਇਆ ਉਹਦਾ, ਹਜੇ ਤਾਂ ਇਮੈਚੁਰ ਵੀ ਨਹੀਂ ਹੈ ਉਹ। ਆਪਾਂ ਆਣੇ ਨਹੀਂ ਦੇਣੇ।
ਕਿ ਉਹ ਚਾਰਾਂ ਸਟੇਟਾਂ ਦਾ ਇਕੱਠਾ ਮਤਾ ਨਹੀਂ ਪਏਗਾ ਸਰ?
ਸਰ, ਤੁਸੀਂ ਨਾ ਮੇਰੇ ਨਾਲ ਸੈਪਰੇਟ ਅਲੱਗ ਆ ਜਾਓ, ਮੈਂ ਦੱਸਦਾ ਤੁਹਾਨੂੰ ਕਿ ਮੈਂ ਨੇੜੇ ਜਿਹੇ ਨੂੰ ਆ ਜਾਓ, ਮੈਂ ਤੁਹਾਨੂੰ ਸਾਰੀ ਗੱਲ ਦੱਸਾਂ। ਸਟੇਟਾਂ ਦਾ ਮਤਾ ਪਤਾ ਕੀ ਹੁੰਦਾ? ਸਾਰੇ ਨੇ ਬੈਠ ਕੇ ਟੇਬਲ ਤੇ ਟੇਬਲ ਏਜੰਡਾ ਜਾਏਗਾ, ਪਹਿਲੇ ਤਾਂ ਬਣੇਗਾ, ਪ੍ਰੋਟੋਕੋਲ ਦੇ ਮੁਤਾਬਕ ਸਾਰੇ ਸੈਕਟਰੀ ਆਣਗੇ, ਬੈਠਣਗੇ। ਜਿਹੜੀ ਚੀਜ਼ ਲੱਗੂਗੀ ਪੰਜਾਬ ਦੇ ਹਿੱਤ 'ਚ ਉਹ ਯੈਸ ਕਰਾਂਗੇ, ਜਿਹੜੀ ਨਹੀਂ ਲੱਗੂਗੀ ਨਹੀਂ ਕਰਨੀ ਉਹ।
ਨਹੀਂ ਜਾਟ ਸਾਹਿਬ, ਥੋੜਾ ਜਿਹਾ ਇਹਦੇ ਵਿੱਚ ਕਨਫਿਊਜ਼ਨ ਹੈ।
ਬੋਲੋ ਸਰ।
ਤੁਸੀਂ ਇਤਰਾਜ਼ ਨਾ ਕਰੋ।
ਬੋਲੋ, ਬੋਲੋ।
ਨਾਰਾਜ਼ ਨਾ ਹੋ।
ਹਾਂ ਹਾਂ।
ਬੇਸਿਕਲੀ ਜਿਹੜੀ ਰਾਸ਼ਟਰੀ ਧਰੋਹਰ ਵਿੱਚ ਆ ਜਾਂਦਾ ਹੈ NFL, Bhakra dam, BBMB, ਨੰਗਲ ਡੈਮ ਨੂੰ ਨਹੀਂ ਆਪਾਂ ਕਹਿ ਸਕਦੇ। ਉਹ ਜੋ ਰੱਖ ਰਖਾਵ ਸੈਂਟਰ ਗਵਰਨਮੈਂਟ ਕਰ ਰਿਹਾ ਹੈ, ਉਹਨਾਂ ਨੇ ਇਹਦੀ ਸੁਰੱਖਿਆ ਦੀ ਵਿਵਸਥਾ ਕਰਨੀ। ਉਹਨਾਂ ਨੇ ਅਨਾਉਂਸ ਕੀਤਾ ਵੀ CISF ਅਸੀਂ ਇੱਥੇ ਡਿਪੋਰਟ ਕਰ ਰਹੇ ਹਾਂ, ਜਿਹਦੇ ਨਾਲ ਕਿ ਸੁਰੱਖਿਆ ਕਰੇ। ਇਤਰਾਜ਼ ਕਰਨਾ ਤੁਹਾਡਾ ਬੜਾ ਵੱਡਾ ਕੰਮ ਹੈ। ਕੱਲਾ ਪੰਜਾਬ ਸਰਕਾਰ ਹੀ ਇਹ ਮਤਾ ਪਾ ਕੇ ਇਹਨੂੰ ਰੋਕ ਤਾਂ ਨਹੀਂ ਸਕਦੀ, ਪਰ ਠੀਕ ਹੈ, ਤੁਹਾਡਾ ਇਤਰਾਜ਼ ਠੀਕ ਹੈ ਵੀ ਅਸੀਂ ਇੱਥੇ CISF ਨਹੀਂ ਲਾਉਣਾ ਚਾਹੁੰਦੇ, ਜੋ ਅਸੀਂ ਰੱਖ ਰਖਾਵ ਰੱਖਿਆ ਹੋਇਆ ਹੈ, ਅਸੀਂ ਇਹਨੂੰ ਇਸ ਤਰ੍ਹਾਂ ਹੀ ਚਲਾਵਾਂਗੇ।
ਸੈਂਟਰ ਸਰਕਾਰ ਅਥਾਰਟੀ ਹੈ, not a committee. Authority pass ਕਰਦੀ ਹੈ, ਇੰਪਲੀਮੈਂਟ ਉਦੋਂ ਹੁੰਦਾ ਜਦੋਂ ਕਮੇਟੀ ਪਾਸ ਕਰੇਗੀ। ਸੈਂਟਰ ਸਰਕਾਰ is not all in all. State government ਦੇ ਹਿੱਸੇ ਤੇ ਉੱਪਰ ਹੀ ਉਹ ਕਰੇਗੀ। ਸੈਂਟਰ ਸਰਕਾਰ, ਇਹਦਾ ਮਤਲਬ ਫਿਰ ਪੰਜਾਬ ਦੀ ਸਟੇਟ ਕੁਝ ਵੀ ਨਹੀਂ ਹੈ, ਪੰਜਾਬ ਦਾ ਮੁੱਖ ਮੰਤਰੀ ਕੁਝ ਵੀ ਨਹੀਂ ਹੈ। ਸਟੇਟ ਗਵਰਨਮੈਂਟ ਦਾ ਕਮੇਟੀ ਜਿਹੜੀ ਬਣੇਗੀ, ਉਹ ਮਸੌਦਾ ਤਿਆਰ ਕਰੇਗੀ, ਉਹਦੇ ਵਿੱਚ ਬਣਦਾ ਹੈ ਤਾਂ ਹੋਏਗਾ ਪਾਸ। ਅਥਾਰਟੀ ਨਹੀਂ ਹੈ, ਅਥਾਰਟੀ ਸੈਂਟਰ ਹੈ। ਅਥਾਰਟੀ ਵਾਲਾ ਬੰਦਾ ਕੁਝ ਵੀ ਪਾਸ ਕਰ ਸਕਦਾ। ਅਥਾਰਟੀ ਵਾਲਾ ਪਾਸ ਕਰ ਸਕਦਾ ਹੈ, ਇੰਪਲੀਮੈਂਟ ਕਰ ਸਕਦਾ ਹੈ। ਇੰਪਲੀਮੈਂਟ ਕਹਿਣ ਵਾਸਤੇ ਕਹਿ ਸਕਦਾ, ਲੇਕਿਨ ਇੰਪਲੀਮੈਂਟ ਕਰ ਨਹੀਂ ਸਕਦਾ। ਇੰਪਲੀਮੈਂਟ ਕਮੇਟੀ ਕਰਾਏਗੀ। ਕਮੇਟੀ ਦਾ ਹਿੱਸਾ ਪੰਜਾਬ ਹੈ। ਪੰਜਾਬ ਵੀਟੋ ਪਾਵਰ ਹੈ। ਪੰਜਾਬ ਤੋਂ ਬਗੈਰ ਕਿਵੇਂ ਹੋ ਜਾਏਗਾ ਇਹਦਾ?
ਸਿਰਫ ਸ਼ੇਅਰ ਹੈ ਇਹਦਾ ਪੰਜਾਬ ਦਾ 60%, 60%।
ਪੰਜਾਬ ਦਾ 60 60 51 ਤੋਂ ਬਾਅਦ ਮਦਰ ਗਿਣਿਆ ਜਾਂਦਾ, ਸਾਡਾ 60% ਸ਼ੇਅਰ ਹੈ।
ਤਾਂ ਇਸ ਤਰ੍ਹਾਂ ਅਗਰ ਨੈਸ਼ਨਲ ਫਰਟੀਲਾਈਜ਼ਰ ਨੰਗਲ ਦੇ ਵਿੱਚ, ਪੰਜਾਬ ਦੇ ਵਿੱਚ ਹੈਗਾ, ਸੈਂਟਰ ਦਾ ਹੈ, ਪਰ ਉਹ ਹੈ ਪੰਜਾਬ ਦੇ ਵਿੱਚ ਹੈ।
ਉਹ ਸੈਂਟਰ ਦਾ ਹੈ, ਸਾਡਾ ਲਿੰਕ ਨਹੀਂ। ਉਹ ਸਰ ਨਹੀਂ, ਉਹ ਪੰਜਾਬ ਉਹ ਪਹਿਲਾਂ ਤੋਂ ਹੀ, ਜਦੋਂ ਇਹਦੀ ਅਕਵਾਇਰਮੈਂਟ ਹੋਈ ਸੀ, ਜਦੋਂ ਇਹਦਾ ਲੈਂਡ ਦਾ ਅਵਾਰਡ ਹੋਇਆ ਸੀ, ਉਹ ਸੈਂਟਰ ਦੇ ਨਾਲ ਹੋਇਆ ਸੀ। ਇਹਦਾ ਅਵਾਰਡ ਗਵਰਨਰ ਪੰਜਾਬ ਦੇ ਨਾਲ ਹੋਇਆ। ਇਹਦਾ ਅਵਾਰਡ ਪੰਜਾਬ ਗਵਰਨਰ ਦੇ ਨਾਲ, ਔਰ ਜਿਹੜੇ ਐਗਰੀਮੈਂਟ ਨੇ ਪੰਜਾਬ ਗਵਰਨਰ ਦੇ ਨਾਲ। ਅੱਜ ਵੀ ਜਿਹੜੀ, ਸੁਣੋ ਮੇਰੀ ਗੱਲ, ਅੱਜ ਵੀ ਨੰਗਲ ਦਾ ਹੱਦ ਵਸਤ ਨੰਬਰ 279, 280, 281 ਤੇ 282 ਅੱਜ ਵੀ ਪੰਜਾਬ ਸਰਕਾਰ ਮਾਲਕਾਨਾ ਹੱਕ ਵਿੱਚ। ਕਾਸ਼ਤਕਾਰ ਦੇ ਵਿੱਚ ਮਕਬੂਜਾ ਮਹਿਕਮਾ ਨਹਿਰ, ਭੌਂ ਦੀ ਕਿਸਮ, ਗੈਰ ਮੁਮਕਿਨ ਆਬਾਦੀ। ਜਿਹੜੀ ਮਾਲਕ ਤੁਸੀਂ ਸਾਰੇ ਜਾਣਦੇ ਹੋ, ਪੂਰੇ ਪੰਜਾਬ ਦੇ ਲੋਕ, ਪੂਰੇ ਹਿੰਦੁਸਤਾਨ ਦੇ ਲੋਕ ਜਾਣਦੇ ਹੋ, ਜਿਹਦੇ ਨਾਮ ਫਰਦ ਹੁੰਦੀ, ਮਾਲਕ ਉਹ ਹੁੰਦਾ। ਜਿਹੜਾ ਕਿਰਾਏਦਾਰ ਹੁੰਦਾ, ਉਹ ਕਦੇ ਮਾਲਕ ਨਹੀਂ ਬਣਦਾ। BBMB ਨੇ ਖੁਦ ਪੰਜਾਬ ਸਰਕਾਰ ਤੋਂ ਇਹ ਜਿੰਨੇ ਵੀ ਕੁਆਟਰ ਨੇ, ਜਿੰਨੀ ਵੀ ਕੋਠੀਆਂ ਨੇ, ਆਪ BBMB ਨੇ ਪੰਜਾਬ ਸਰਕਾਰ ਤੋਂ ਕਿਰਾਏ ਪਰ ਲਈਆਂ ਹੋਈਆਂ। ਇਹਦੇ ਸਾਰੇ ਸਬੂਤ ਹੈ ਮੇਰੇ ਪਾਸ, ਤੁਸੀਂ ਜਾ ਕੇ ਕਨਫਰਮ ਕਰ ਲਓ ਵੀ ਇਹਨਾਂ ਦੇ ਮਾਲਕ ਹੈ ਕੁਝ ਵੀ। ਪੰਜਾਬ ਸਰਕਾਰ ਤੋਂ ਹੀ ਲਿਆ ਹੋਇਆ। ਜਿੰਨੇ ਵੀ ਇਹਨਾਂ ਦੇ ਸਦਨ ਨੇ, ਜਿੰਨੇ ਵੀ ਗੈਸਟ ਹਾਊਸ ਨੇ, ਜਿੰਨੇ ਵੀ ਮਕਾਨ ਨੇ, ਸਭ ਪੰਜਾਬ ਸਰਕਾਰ ਦੇ। ਪੰਜਾਬ ਸਰਕਾਰ ਨੂੰ ਇਹ ਕਿਰਾਇਆ ਦਿੰਦੇ ਆ, ਜਿਹੜਾ ਬਣਦਾ ਹੈ, ਪਰ ਦਿੰਦੇ ਨਹੀਂ ਹੈ। ਸਾਡੇ ਲੀਜ਼ ਦਾ ਮਨੀ ਕਿੰਨਾ ਗਾ? ਕਰੋੜਾਂ ਰੁਪਏ। ਲੀਜ਼ ਦਾ ਮਨੀ ਕਮੇਟੀ ਵਿੱਚ ਜਾਣਾ ਚਾਹੀਦਾ, ਕੌਂਸਲ ਵਿੱਚ ਕਿਉਂ? ਲੋਕਲ ਬੋਡੀ ਹੈ, ਇਹ ਆਪਣੇ ਕੋਲ ਰੱਖਦੇ। ਪੁੱਛਾਂਗੇ ਕਿਹੜੇ ਖਾਤੇ ਵਿੱਚ ਹੈ, ਉਹ ਵੀ ਗੱਲ ਕਰਾਂਗੇ।
ਪ੍ਰਾਪਰਟੀ ਟੈਕਸ ਨਗਰ ਕੌਂਸਲ ਨੰਗਲ ਲੈਂਦਾ ਹੈ?
ਪ੍ਰਾਪਰਟੀ ਟੈਕਸ ਨਹੀਂ ਲੈ ਸਕਦੀ ਨਗਰ ਕੌਂਸਲ।
ਨਹੀਂ ਲੈ ਰਿਹਾ, ਉਹਨਾਂ ਨੇ ਲਿਆ ਹੈ BBMB ਨੇ।
ਲਿਸਨ, ਮੈਂ ਦੱਸਦਾ ਪ੍ਰਾਪਰਟੀ ਟੈਕਸ ਕੌਣ ਦਿੰਦਾ, ਜਿਹਦੀ ਪ੍ਰਾਪਰਟੀ ਹੋਏ। ਇਹ ਤਾਂ ਕੇਵਲ ਲਾਇਸੈਂਸ ਫੀਸ ਲੈ ਸਕਦੇ ਆ, ਨਗਰ ਕੌਂਸਲ ਕਿਰਾਇਆ ਲੈ ਸਕਦੀ। ਅਗਰ ਪ੍ਰਾਪਰਟੀ ਟੈਕਸ ਲੈ ਰਹੀ ਹੈ ਤਾਂ ਉਹ ਗਲਤ ਹੈ। ਪ੍ਰਾਪਰਟੀ ਪੰਜਾਬ ਸਰਕਾਰ ਦੀ ਹੈ। ਇਹ ਕੇਵਲ ਪੰਜਾਬ ਦੇ ਲੋਕਾਂ ਤੋਂ, ਦੇਖੋ, ਪ੍ਰਾਪਰਟੀ ਟੈਕਸ ਦਾ ਮਤਲਬ ਤੁਸੀਂ ਜਾਣਦੇ ਹੋ, ਡੈਫੀਨੇਸ਼ਨ ਕਿਆ ਹੈ? ਪ੍ਰਾਪਰਟੀ ਦਾ ਮਾਲਕ।
ਨਗਰ ਕੌਂਸਲ ਨੰਗਲ BBMB ਤੋਂ ਪ੍ਰਾਪਰਟੀ ਟੈਕਸ ਨਹੀਂ ਲੈ ਸਕਦਾ?
BBMB ਕੋਈ ਵੀ ਕੰਸਟਰਕਸ਼ਨ ਕਰਨੀ ਹੈ, ਨਗਰ ਕੌਂਸਲ ਤੋਂ ਬਿਨਾਂ ਪਾਸ ਕੀਤੇ ਨਹੀਂ ਲੈ ਸਕਦੀ। ਇਹਨਾਂ ਨੇ ਇੰਡੋਰ ਸਟੇਡੀਅਮ ਬਣਾਇਆ, 195 ਦੀ ਕਾਰਵਾਈ ਨਾਲ ਕ੍ਰਿਮੀਨਲ ਕੇਸ ਹੋਇਆ ਵਾ ਇਹਨਾਂ ਪਰ।
195 ਦੀ ਕਾਰਵਾਈ ਨਾਲ ਕ੍ਰਿਮੀਨਲ ਕੇਸ ਹੋਇਆ ਵਾ। ਕ੍ਰਿਮੀਨਲ ਕੇਸ ਹੋਣ ਦੇ ਨਾਲ ਆਰਬੀਟ੍ਰੇਟਰ ਵਿੱਚ ਬੈਠਾ BBMB ਦਾ ਔਰ ਨਗਰ ਕੌਂਸਲ ਦਾ ਆਰਬੀਟ੍ਰੇਟਰ ਨੇ ਇਹਨਾਂ ਦਾ ਬੈਠ ਕੇ ਆਪਣਾ ਸੌਦਾ ਹੈ, ਇੱਕ ਅਫਸਰ ਦੂਜੇ ਅਫਸਰ ਨੂੰ ਫਸਾਉਂਦਾ ਰਹਿੰਦਾ। ਇਹ ਵੀ 2017 ਚ ਰਾਣਾ ਕੰਵਰਪਾਲ ਦੇ ਟਾਈਮ ਹੋਇਆ। ਕੇਸ ਵਾਪਸ ਲਿਆ ਗਿਆ ਨਗਰ ਕੌਂਸਲ ਦਾ। ਤੁਸੀਂ ਕਨਫਰਮ ਕਰ ਸਕਦੇ ਹੋ, ਡਾਕੂਮੈਂਟ ਪਏ ਨੇ। ਜਿਹੜੀ ਮਰਜ਼ੀ ਗੱਲ ਕਰੋ ਸਰ, ਹਰ ਗੱਲ ਦਾ ਮੇਰੇ ਕੋਲ ਹੈ, ਪਰ ਗੱਲ ਇਹੀ ਕਰਨੀ ਨੈਸ਼ਨਲ ਦੀ, ਬਾਕੀ ਗਲੀ ਦੀ ਗੱਲ ਬਾਅਦ ਚ ਕਰਾਂਗੇ।
ਜਿਹੜੀ ਤੁਸੀਂ ਇੰਡੋਰ ਸਟੇਡੀਅਮ ਦੀ ਗੱਲ ਕੀਤੀ, ਇਹਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ AG ਨੇ ਵੀ ਕਿਤੇ ਲਿਖ ਕੇ ਦਿੱਤਾ ਵਾ ਇਹਨਾਂ ਨੂੰ ਵੀ ਜਿਹੜੀ ਮਾਲਕ ਹੈ ਉਹ ਪੰਜਾਬ ਸਰਕਾਰ ਹੈ, ਪਰ ਇਹਨਾਂ ਵੱਲੋਂ ਜਿੱਦਾਂ ਕੌਂਸਲ ਨੇ ਕੇਸ ਵਾਪਸ ਲਿਆ, ਉਹਨਾਂ ਵੱਲੋਂ
45 ਲੱਖ ਦਾ। ਆ ਜਿਹੜਾ ਇਹਨਾਂ ਨੇ ਚਿੱਟਾ ਹਾਥੀ ਬੰਨ੍ਹਿਆ ਹੋਇਆ ਫਾਇਰ ਬ੍ਰਿਗੇਡ, 200 ਮੀਟਰ ਤੇ ਅੱਗ ਲੱਗੀ, ਇਹਨਾਂ ਕੋਲ ਡਰਾਈਵਰ ਨਹੀਂ, ਇਹਨਾਂ ਕੋਲ ਪਾਣੀ ਨਹੀਂ, ਕਾਹਦੀ BBMB ਹੈ? ਇਹ ਕਹਿੰਦੇ CISF ਨੂੰ ਲੈਣਾ, ਇਹ ਆਪਣੀ ਬੁਝਾ ਕੇ 200 ਉਹਨਾਂ ਨੂੰ ਪੁੱਛੋ ਵੀ ਕਾਕੇ ਦੀ ਦੁਕਾਨ ਜਲੀ, 50 ਲੱਖ ਦਾ ਨੁਕਸਾਨ ਹੈ, ਕੌਣ ਜ਼ਿੰਮੇਵਾਰ ਹੈ ਸਰ ਉਹਦਾ? BBMB ਜ਼ਿੰਮੇਵਾਰ ਹੈ, ਉਹਦੇ ਅੰਡਰ ਹੈ। ਇਹਨਾਂ ਕੋਲ ਡਰਾਈਵਰ ਨਹੀਂ ਹੈ ਫਾਇਰ ਬ੍ਰਿਗੇਡ ਦਾ, ਕਾਹਦੀ ਗੱਲਬਾਤ ਕਰਨੀ? ਉੱਪਰ ਲਿਖਿਆ ਵਾ ਸੈਂਟਰ ਸਰਕਾਰ, Government of India. Why? What is the Government of India? Punjab ਦਾ ਸਭ ਕੁਝ ਹੈ।
ਠੀਕ ਹੈ, thank you.